ਅਸਲਾਮ ਅਲੈਕੁਮ। ਉਮੀਦ ਕਰਨੀ ਆ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ। ਰਾਣੇ ਦੇ ਕਤਲ ਨੂੰ ਲੈ ਕੇ ਉਹਦੇ ਇੱਕ ਦੋਸਤ ਨੇ ਕੀਤੇ ਵੱਡੇ ਵੱਡੇ ਖੁਲਾਸੇ ਤੇ ਨਾਲ ਹੀ ਨਾਲ ਸੁਖਬੀਰ ਸਿੰਘ ਬਾਦਲ ਦੇ ਬਾਰੇ ਜਾਣਾਂਗੇ ਕਿ ਉਹਦੇ ਜ਼ਿਹਨ ਦੇ ਉੱਤੇ ਕਿਸ ਚੀਜ਼ ਦਾ ਅਸਰ ਹੋਇਆ ਹੈ ਕਿ ਉਹ ਆਪਣੀ ਹੀ ਪਾਰਟੀ ਦੇ ਲੋਕਾਂ ਨੂੰ, ਆਪਣੇ ਘਰ ਵਾਲਿਆਂ ਨੂੰ ਮੰਦਾ ਚੰਗਾ ਬੋਲਣ ਡਿਆ ਹੈ। ਇਹਨਾਂ ਖਬਰਾਂ ਦੇ ਬਾਰੇ ਜਾਣਕਾਰੀ ਅੱਜ ਦੀ ਵੀਡੀਓ ਦੇ ਵਿੱਚ ਹਾਸਲ ਕਰਾਂਗੇ। ਚੱਲ ਕੇ ਵੀਡੀਓ ਵੇਖਣੀ, ਫਿਰ ਕਰਨੀ ਆ ਉਸ ਤੇ ਵਿਚਾਰ।
ਸੁਖਬੀਰ ਸਿੰਘ ਬਾਦਲ ਅਕਾਲੀ ਦਲ ਦੇ ਨੇਤਾ, ਯਾਨੀ ਉਹ ਮੈਂਟਲ ਹੋ ਚੁੱਕੇ ਨੇ ਔਰ ਉਹਨਾਂ ਦੇ ਦਿਮਾਗ ਦੇ ਉੱਤੇ ਬਹੁਤ ਵੱਡਾ ਅਸਰ ਪੈ ਗਿਆ। ਕਾਹਦੇ ਨਾਲ ਪੈ ਗਿਆ, ਮਾਮਲਾ ਕੀ ਹੈ, ਪੂਰੀ ਖਬਰ ਤੁਹਾਡੇ ਨਾਲ ਸਾਂਝੀ ਕਰਾਂਗੇ, ਕਿਉਂਕਿ ਪੰਜਾਬ ਦੇ ਅੰਦਰ ਇਸ ਖਬਰ ਨੇ ਤਰਥੱਲੀ ਮਚਾ ਦੇਣੀ ਹੈ। ਸੁਖਬੀਰ ਸਿੰਘ ਬਾਦਲ ਆਪਣੇ ਹੀ ਪਰਿਵਾਰ ਬਾਰੇ ਮਾੜਾ ਮੰਦਾ ਤਾਂ ਬੋਲ ਹੀ ਰਹੇ ਨੇ, ਪਰ ਇੱਕ ਪਾਸੇ ਬਹੁਤ ਵੱਡਾ ਮਾਮਲਾ ਸੁਖਬੀਰ ਸਿੰਘ ਬਾਦਲ ਨੂੰ ਲੈ ਕੇ ਆ। ਜਿਹੜੀ ਗੱਲ ਨੂੰ ਲੈ ਕੇ ਉਹਨਾਂ ਦੇ ਦਿਮਾਗ ਦੇ ਉੱਤੇ ਅਸਰ ਪਿਆ ਨਾ, ਉਹਨੂੰ ਸੁਣ ਕੇ ਪੂਰੇ ਅਕਾਲੀ ਦਲ ਦੇ ਵਰਕਰ, ਪੂਰੇ ਪੰਜਾਬ ਦੇ ਲੋਕਾਂ ਦੇ ਪੈਰਾਂ ਥੱਲੋਂ ਜ਼ਮੀਨ ਹਿੱਲ ਗਈ ਹੈ। ਆਖਰ ਸੁਖਬੀਰ ਸਿੰਘ ਬਾਦਲ ਬੀਤੇ ਕਈ ਦਿਨਾਂ ਦੇ ਵਿੱਚ ਬਹੁਤ ਵੱਡੇ ਵੱਡੇ ਪ੍ਰਚਾਰ ਕੀਤੇ, ਪਰ ਉਹਦੇ ਵਿੱਚ ਤੁਸੀਂ ਇੱਕ ਜ਼ਰੂਰ ਗੱਲ ਵੇਖੀ ਹੈ, ਜਿਵੇਂ ਕਿ ਤਲਵੀਰ ਸਿੰਘ ਗਿੱਲ ਨੇ ਕਿਹਾ ਸੀ, ਕਹਿੰਦਾ ਜੀ ਸੁਖਬੀਰ ਸਿੰਘ ਬਾਦਲ ਕੁਝ ਵੀ ਬੋਲ ਦਿੰਦੇ ਨੇ, ਪਰ ਉਹਦੇ ਵਿੱਚ ਹੀ ਚੱਲਦਿਆਂ ਇਹ ਨਹੀਂ ਪਤਾ ਸੀ ਕਿਸੇ ਨੂੰ ਕਿ ਸੁਖਬੀਰ ਸਿੰਘ ਬਾਦਲ ਮੈਂਟਲ ਕਿੱਦਾਂ ਹੋ ਜਾਣਗੇ ਆਪਣੇ ਹੀ ਪਰਿਵਾਰ ਦੇ ਵਿਰੁੱਧ, ਯਾਨੀ ਉਹਨਾਂ ਨੇ ਕੀ ਕੁਝ ਬੋਲਿਆ ਉਹ ਪੂਰੀ ਗੱਲ ਤੁਹਾਨੂੰ ਸੁਣਾਵਾਂਗੇ। ਪਰ ਦੂਜੇ ਪਾਸੇ ਜਿਹੜੇ ਕਬੱਡੀ ਖਿਡਾਰੀ ਦਾ ਕਤਲ ਹੋਇਆ ਰਾਣਾ ਬੱਲਾ ਚੌਰੀਆ, ਉਹਦਾ ਇੱਕ ਬਹੁਤ ਵੱਡਾ ਮਾਮਲਾ ਨਿਕਲ ਕੇ ਸਾਹਮਣੇ ਆ ਗਿਆ। ਬਹੁਤ ਸਾਰੀਆਂ ਅਕਸਰ ਢੇਰ ਸਾਰੀਆਂ ਖਬਰਾਂ ਦੇਖ ਲਈਆਂ, ਪਰ ਹਾਲੇ ਤੱਕ ਮਾਮਲਾ ਕੋਈ ਕੁਝ ਕਹਿੰਦਾ ਤੇ ਕੋਈ ਕੁਝ ਕਹਿੰਦਾ ਸੀ, ਪਰ ਇੱਕ ਨਾਲ ਦੇ ਸਾਥੀ ਵੱਲੋਂ ਇੱਕ ਬਹੁਤ ਵੱਡਾ ਖੁਲਾਸਾ ਕੀਤਾ, ਇਹ ਵੀ ਤੁਹਾਨੂੰ ਸੁਣਾਉਨੇ ਆ। ਉਸ ਤੋਂ ਬਾਅਦ ਸੁਖਬੀਰ ਸਿੰਘ ਬਾਦਲ ਮੈਂਟਲ ਕਿੱਦਾਂ ਹੋ ਜਾਂਦੇ ਨੇ, ਉਹਨਾਂ ਦੇ ਦਿਮਾਗ ਦੇ ਉੱਤੇ ਅਸਰ ਕਿਵੇਂ ਪਿਆ। ਦਰਅਸਲ ਦੇ ਵਿੱਚ ਮਾਮਲਾ ਸਰਕਾਰ ਦੇ ਨਾਲ ਜੁੜਿਆ ਕਿ ਸਰਕਾਰ ਬਣਾਉਣ ਨੂੰ ਲੈ ਕੇ ਸੁਖਬੀਰ ਸਿੰਘ ਬਾਦਲ ਬੜੇ ਬੇਤਾਬ ਨੇ, ਪਰ ਉਹਨਾਂ ਦੇ ਦਿਮਾਗ ਦੇ ਉੱਤੇ ਸਿੱਧਾ ਅਸਰ ਪੈ ਗਿਆ। ਤਾਂ ਹੁਣ ਪਹਿਲੀ ਖਬਰ ਹੈ ਨਾ ਜਿਹੜੀ, ਇਹ ਸੁਹਾਣਾ ਦੇ ਵਿੱਚ ਕਬੱਡੀ ਕੱਪ ਜਿਹੜਾ ਹੁੰਦਾ ਸੀ, ਉਹਦੇ ਦੌਰਾਨ ਰਾਣੇ ਦੇ ਗੋਲੀਆਂ ਵੱਜੀਆਂ। ਪਰ ਕੀ ਰਾਣਾ ਜੇਕਰ ਵਾਕਈ ਉਹਦੇ ਮੂੰਹ ਤੇ ਕੱਪੜਾ ਨਾ ਪੈਂਦਾ ਤਾਂ, ਪਰ ਇਹਦੇ ਸਾਥੀ ਨੇ ਦੱਸਿਆ, ਕਹਿੰਦਾ ਯਾਰ ਜੇ ਰਾਣੇ ਦੇ ਸਿਰ ਤੇ ਕੱਪੜਾ ਨਾ ਪਾਉਂਦੇ ਉਹਦੇ ਮੂੰਹ ਤੇ, ਤੇ ਬੰਦੇ ਨੂੰ ਮਾਰ ਨਹੀਂ ਸਕਦੇ ਸੀ। ਉਹਦੇ ਸਾਥੀ ਨੇ ਹੋਰ ਵੱਡੇ ਖੁਲਾਸੇ ਕੀਤੇ, ਕਿਉਂਕਿ ਦੋ ਢਾਈ ਸੌ ਫੋਨ ਵੀ ਉਸ ਬੰਦੇ ਨੂੰ ਆਇਆ ਸੀ, ਇਹਦਾ ਵੀ ਖੁਲਾਸਾ ਹੋਇਆ। ਤਾਂ ਹੁਣ ਸੁਣੋ ਰਾਣੇ ਦੀ ਖਬਰ ਕਿ ਆਖਰ ਮਾਮਲਾ ਕੀ ਸੀ। ਉਸ ਤੋਂ ਬਾਅਦ ਸੁਖਬੀਰ ਸਿੰਘ ਬਾਦਲ ਪੰਜਾਬ ਦੇ ਅਕਾਲੀ ਦਲ ਦੇ ਨੇਤਾ, ਜਿਨ੍ਹਾਂ ਦੀ ਬਹੁਤ ਵੱਡੀ ਚਰਚਾ ਅਕਸਰ ਪੰਜਾਬ ਦੇ ਵਿੱਚ ਰਹਿੰਦੀ ਆ, ਉਹਨਾਂ ਦਾ ਦਿਮਾਗ ਸੰਤੁਲਨ ਖੋ ਬੈਠਾ, ਉਹਦੀ ਖਬਰ ਸਾਂਝੀ ਕਰਾਂਗੇ, ਸੁਣੋ।
ਉੱਥੇ ਤੇ ਸਿਹਰੇ ਪੱਗ ਨਾਲ ਹੋ ਕੇ ਦਵਾਈ ਪਈ।
ਤੇ ਜਿਹਦੀ ਜੁੱਤੀ ਤੱਕ ਪਸੰਦ ਕੀਤੀ। ਅੱਜ ਉਹਦੀ ਉਹਨੂੰ ਮੇਰੀ ਹਿੰਮਤ ਪਿੰਡ ਤੋਂ ਮੇਰੇ ਹਿੰਮਤ ਨਹੀਂ ਪੈਂਦੀ ਸੀ ਇੱਥੇ ਤੱਕ ਆਉਣ ਦੀ। ਤੇ ਮੈਂ ਨਾਲ ਹੋ ਕੇ ਸੀ ਪੱਗਾਂ ਖਰੀਦੀਆਂ, ਜੁੱਤੀਆਂ ਖਰੀਦੀਆਂ, ਕੱਪੜੇ ਖਰੀਦੇ। ਉਹ ਬੰਦੇ ਦੀ ਕਿੱਦਾਂ ਅੱਜ ਦੇਖੋ ਫੇਸ ਦੇਖਣ ਦੀ ਹਿੰਮਤ ਨਹੀਂ ਪਈ।
ਕਈ ਸਾਰੇ ਆਏ ਸੀ, ਦੋ ਢਾਈ ਸੌ ਫੋਨ ਇੱਧਰ ਸੀ। ਹਾਂ, ਫੋਨ ਬਹੁਤ ਆਏ ਬਾਈ ਨੂੰ, ਫੋਨ ਬਹੁਤ ਆਏ, ਜਾਣੀ ਕਿ ਕਾਫੀ ਫੋਨ ਆਏ। ਉਹ ਬੈਠਾ ਜਿਹਨੇ ਫੋਨ ਕਰਦਾ ਤਾਂ ਕਦੇ ਕਿਸੇ ਨੂੰ ਕੋਈ ਪ੍ਰੈਸ਼ਰ ਸੀਗਾ ਤਾਂ ਕਾਫੀ। ਤੇ ਟੀਮਾਂ ਜਿਹੜੀਆਂ ਨਾ ਭਾਈ, ਤੇ ਪਲੇਅਰ ਮੁੱਕਦੇ ਪ੍ਰੈਸ਼ਰ ਜਿਹਾ ਬਹੁਤ ਹੈ। ਅੱਜ ਮੈਂ ਕਿਹਾ ਤੇਰਾ ਫੇਸ ਕਿਉਂ ਤੇਰਾ? ਕਹਿੰਦਾ ਵੀ ਅੱਜ ਪ੍ਰੈਸ਼ਰ ਜਿਹਾ ਵੀ ਟੀਮਾਂ ਥੋੜ੍ਹੀਆਂ ਟੀਮਾਂ ਦਾ ਪ੍ਰੈਸ਼ਰ ਜਿਹਾ, ਜਿਹਨੂੰ ਮਾਰਨਾ ਵੀ ਪਿਆ ਨਾ, ਮੂੰਹ ਤੇ ਕੱਪੜਾ ਦੇ ਕੇ ਮਾਰਨਾ ਪਿਆ, ਤਾਂ ਨਹੀਂ ਮਾਰ ਸਕਦੇ ਸੀ ਭਾਜੀ। ਇੰਨਾ ਇੰਨਾ ਦੂਆ ਸੀਗਾ, ਜਾਨ 'ਚ ਸੀਗਾ, ਤਗੜਾ ਤਾ ਭਾਜੀ ਉਹ।
ਰਾਣੇ ਦੇ ਸਾਥੀ ਨੇ ਖੁਲਾਸਾ ਕੀਤਾ, ਕਹਿੰਦੇ ਦੋ ਢਾਈ ਸੌ ਫੋਨ ਰਾਣੇ ਨੂੰ ਆਏ ਸੀ ਉੱਥੇ ਜਾਣ ਤੋਂ ਪਹਿਲਾਂ, ਉਹ ਪ੍ਰੈਸ਼ਰ ਦੇ ਵਿੱਚ ਸੀ, ਪਰ ਜੇ ਕਹਿੰਦਾ ਮਾਰਨਾ ਹੀ ਪਿਆ ਨਾ, ਕੱਪੜਾ ਪਾ ਕੇ ਮਾਰਨਾ ਪਿਆ, ਵੈਸੇ ਬਹੁਤ ਜੁਰਮਾਨਾ ਸੀ। ਇਸ ਕਰਕੇ ਬਹੁਤ ਸਾਰੇ ਸਾਥੀ ਖੁਲਾਸੇ ਕਰਦੇ ਜਾ ਰਹੇ ਨੇ। ਉਹਨਾਂ ਦੇ ਘਰ ਦੇ ਵਿੱਚ ਬਹੁਤ ਵੱਡਾ ਮਾਤਮ ਇਸ ਵਕਤ ਦੇ ਵਿੱਚ ਹੈ। ਔਰ ਦੂਜੇ ਪਾਸੇ ਅਜੋ ਸੁਖਬੀਰ ਸਿੰਘ ਬਾਦਲ ਅਕਾਲੀ ਦਲ ਦੇ ਪ੍ਰਧਾਨ ਆਖਰ ਹਿੱਲ ਕਿਉਂ ਗਏ ਨੇ, ਉਹਨਾਂ ਦੇ ਦਿਮਾਗ ਨੂੰ ਕੀ ਹੋ ਗਿਆ? ਕਿਉਂਕਿ ਅਕਸਰ ਪੰਜਾਬ ਦੇ ਮੁੱਖ ਮੰਤਰੀ ਦੇ ਵਿਰੁੱਧ ਤੁਸੀਂ ਵੇਖਿਆ ਕਿ ਭਾਸ਼ਣ ਦੇ ਵਿੱਚ ਉਹਨਾਂ ਦੇ ਲੀਡਰਾਂ ਦੇ ਖਿਲਾਫ ਅਕਸਰ ਸਰਕਾਰ ਬਣਾਉਣ ਦੀ ਗੱਲ ਕਰਦੇ ਸੀ, ਜਿਹੜੀ ਗੱਲ ਨੂੰ ਲੈ ਕੇ ਉਹਨਾਂ ਦੇ ਸਿਰ ਦੇ ਉੱਤੇ ਜਾਂ ਉਹਨਾਂ ਦੇ ਦਿਮਾਗ ਦੇ ਉੱਤੇ ਕਹਿ ਲਓ ਬੋਝ, ਜਾਂ ਉਹਨਾਂ ਦੇ ਦਿਮਾਗ ਨੂੰ ਕੁਝ ਹੋ ਗਿਆ, ਯਾਨੀ ਹਿੱਲ ਚੁੱਕੇ ਨੇ। ਉਹਨਾਂ ਉਹਨਾਂ ਦੇ ਦਿਮਾਗ ਦੇ ਉੱਤੇ ਐਸਾ ਅਸਰ ਪਿਆ ਕਿ ਅੱਜ ਤੁਹਾਨੂੰ ਮੈਂ ਇਹਦਾ ਇੱਕ ਵੀਡੀਓ ਵੀ ਦਿਖਾਉਣ ਜਾ ਰਿਹਾ। ਦੋ ਵਾਰ ਮੈਂ ਤੁਹਾਨੂੰ ਇਹਦਾ ਇੱਕ ਵੀਡੀਓ ਸੁਣਾਉਂਗਾ ਕਿ ਸੁਖਬੀਰ ਸਿੰਘ ਬਾਦਲ ਸਾਡੇ ਪੰਜਾਬ ਦੇ ਅਕਾਲੀ ਦਲ ਦੇ ਵਿਰੋਧੀ ਨੇਤਾ, ਯਾਨੀ ਇਹਨਾਂ ਨੇ ਆਪਣੇ ਹੀ ਪਰਿਵਾਰ ਨੂੰ ਮਾੜਾ ਮੰਦਾ ਬੋਲਣ ਦੀ ਸ਼ੁਰੂਆਤ ਕਰ ਦਿੱਤੀ ਹੈ ਤੇ ਕਿਵੇਂ ਕੀਤੀ ਹੈ, ਸੁਣੋ ਜਰਾ ਧਿਆਨ ਦੇ ਨਾਲ। ਮੈਂ ਦੋ ਵਾਰ ਤੁਹਾਨੂੰ ਇਹ ਵੀਡੀਓ ਸੁਣਾਉਂਗਾ ਤਾਂ ਕਿ ਤੁਹਾਨੂੰ ਪਤਾ ਲੱਗੇ ਕਿ ਸੁਖਬੀਰ ਸਿੰਘ ਬਾਦਲ ਮੈਂਟਲੀ ਅਪਸੈਟ ਹੋ ਚੁੱਕੇ ਨੇ। ਸੁਣੋ।
ਸਟੇਜ ਤੇ ਬਿਰਾਜਮਾਨ ਆਪਣੇ ਪਿਤਾ ਸਮਾਨ ਬਜ਼ੁਰਗ, ਪੰਜਾਬ ਦੇ ਪੰਜ ਵਾਰ ਮੁੱਖ ਮੰਤਰੀ ਸਾਹਿਬ ਪ੍ਰਕਾਸ਼ ਸਿੰਘ ਜੀ ਬਾਦਲ ਸਾਹਿਬ।
ਚੰਨੀ ਮੁੱਖ ਮੰਤਰੀ ਬਣਿਆ, ਇਹਨਾਂ ਨੇ ਫਿਰ ਤੋਂ ਸ਼ੁਰੂ ਕਰਤਾ ਬਿਕਰਮ ਮਜੀਠੀਆ ਡਰੱਗ ਲਾਰਡ ਹੈ, ਬਿਕਰਮ ਮਜੀਠੀਆ ਲਾਰਡ ਹੈ। ਆਪਣੀ ਪਾਰਟੀ ਅਕਾਲੀ ਦਲ ਨੂੰ ਅੱਧੇ ਨੂੰ ਪਾਕਿਸਤਾਨ ਦਾ ਬਾਰਡਰ ਤੇ ਪਾ ਦਿਓ, ਦੂਜੇ ਨੇਪਾਲ ਤੱਕ ਭਜਾ ਦਿਓ,
लेकिन ये साला कर क्या रहा है?
ਇੱਥੇ ਨੇੜੇ ਤੇੜੇ ਨਹੀਂ ਰਹਿਣ ਦੇਣੇ।
ਸ਼੍ਰੋਮਣੀ ਅਕਾਲੀ ਦਲ। ਸਟੇਜ ਤੇ ਬਿਰਾਜਮਾਨ ਆਪਣੇ ਪਿਤਾ ਸਮਾਨ ਬਜ਼ੁਰਗ, ਪੰਜਾਬ ਦੇ ਪੰਜ ਵਾਰ ਮੁੱਖ ਮੰਤਰੀ ਸਾਹਿਬ ਪ੍ਰਕਾਸ਼ ਸਿੰਘ ਜੀ ਬਾਦਲ ਸਾਹਿਬ।
ਚੰਨੀ ਮੁੱਖ ਮੰਤਰੀ ਬਣਿਆ, ਇਹਨਾਂ ਨੇ ਫਿਰ ਤੋਂ ਸ਼ੁਰੂ ਕਰਤਾ ਬਿਕਰਮ ਮਜੀਠੀਆ ਡਰੱਗ ਲਾਰਡ ਹੈ, ਬਿਕਰਮ ਮਜੀਠੀਆ ਲਾਰਡ ਹੈ। ਆਪਣੀ ਪਾਰਟੀ ਅਕਾਲੀ ਦਲ ਨੂੰ ਅੱਧੇ ਨੂੰ ਪਾਕਿਸਤਾਨ ਦਾ ਬਾਰਡਰ ਤੇ ਪਾ ਦਿਓ, ਦੂਜੇ ਨੇਪਾਲ ਤੱਕ ਭਜਾ ਦਿਓ।
लेकिन ये साला कर क्या रहा है?
ਇੱਥੇ ਨੇੜੇ ਤੇੜੇ ਨਹੀਂ ਰਹਿਣ ਦੇਣੇ।
ਤਾਂ ਸੁਣ ਲਿਆ ਪੰਜਾਬ ਵਾਲੇ, ਅਕਾਲੀ ਦਲ ਦੇ ਪ੍ਰਧਾਨ ਸਿੰਘ ਸੁਖਬੀਰ ਸਿੰਘ ਬਾਦਲ, ਅੱਜ ਤੁਹਾਡੇ ਸਾਹਮਣੇ ਤਿੰਨ ਸ਼ਬਦ ਮੈਂ ਸੁਣਾਏ ਆ, ਇਹ ਜ਼ਰੂਰੀ ਸੀ ਪੰਜਾਬ ਦੇ ਲੋਕਾਂ ਨੂੰ ਸੁਣਨੇ, ਇਹ ਸ਼ਬਦ ਜ਼ਰੂਰੀ ਨੇ, ਕਿਉਂਕਿ ਉਹ ਤਾਂ ਸਾਡੇ ਪੰਜਾਬ ਨੂੰ ਸਾਂਭਣ ਦੀ ਗੱਲ, ਪੰਜਾਬ ਨੂੰ ਚਲਾਉਣ ਦੀ ਗੱਲ ਕਰ ਰਹੇ ਨੇ। ਪਰ ਜੇਕਰ ਉਹ ਆਪਣੇ ਸੰਤੁਲਨ ਦੇ ਵਿੱਚ ਵੀ ਨਹੀਂ ਹੈ, ਕੀ ਪੰਜਾਬ ਦੇ ਵਿੱਚ ਉਹ ਸਾਡੀ ਸਟੇਟ ਨੂੰ ਚਲਾ ਸਕਦੇ ਨੇ? ਨਹੀਂ, ਕਿਉਂਕਿ ਤੁਸੀਂ ਅਕਸਰ ਵੇਖਿਆ ਕਈ ਸਾਰੇ ਹੋਰ ਵੀ ਬਿਆਨ ਨੇ ਸੁਖਬੀਰ ਸਿੰਘ ਬਾਦਲ ਦੇ, ਉਹ ਆਪਣੇ ਹੀ ਪਿਤਾ ਪ੍ਰਕਾਸ਼ ਸਿੰਘ ਬਾਦਲ ਨੂੰ ਕਹਿ ਰਹੇ ਨੇ, ਕਹਿੰਦੇ ਪਿਤਾ ਸਮਾਨ ਬਜ਼ੁਰਗ ਪ੍ਰਕਾਸ਼ ਸਿੰਘ ਬਾਦਲ ਸਟੇਜ ਤੇ ਵਿਰਾਜਮਾਨ ਨੇ, ਯਾਨੀ ਉਹਨਾਂ ਦੇ ਪਿਤਾ ਸਮਾਨ ਸੀ, ਪਿਤਾ ਨਹੀਂ ਸੀ ਉਹਦੇ। ਇਹ ਹੁਣ ਸੁਖਬੀਰ ਸਿੰਘ ਬਾਦਲ ਹੀ ਦੱਸਣ। ਦੂਜੇ ਪਾਸੇ ਬਿਕਰਮ ਮਜੀਠੀਏ ਬਾਰੇ ਆ ਗਿਆ, ਉਹ ਕੀ ਕਿਹਾ ਉਹ ਮੈਨੂੰ ਕਹਿਣ ਦੀ ਲੋੜ ਨਹੀਂ ਹੈ, ਉਹ ਅਕਸਰ ਤੁਸੀਂ ਸੁਖਬੀਰ ਸਿੰਘ ਬਾਦਲ ਦੇ ਮੂੰਹ ਦੇ ਵਿੱਚੋਂ ਵੀ ਸੁਣ ਲਿਆ। ਔਰ ਤੀਸਰਾ ਨੰਬਰ ਉਹਨਾਂ ਨੇ ਕੀ ਕਿਹਾ ਸੀ? ਕਹਿੰਦਾ ਸਾਡੀ ਅਕਾਲੀ ਦਲ ਪਾਰਟੀ ਨੂੰ ਪਾਕਿਸਤਾਨ ਭਜਾ ਦਿਓ, ਅੱਧਿਆਂ ਨੂੰ ਨੇਪਾਲ ਭਜਾ ਦਿਓ, ਇੱਥੇ ਇੱਕ ਵੀ ਨਹੀਂ ਰਹਿਣਾ ਚਾਹੀਦਾ। ਯਾਨੀ ਸੁਖਬੀਰ ਸਿੰਘ ਬਾਦਲ ਆਖਰ ਇਸ ਤਰ੍ਹਾਂ ਹੋ ਕਿਉਂ ਗਏ ਨੇ? ਉਹ ਇੰਨੀ ਤਰ੍ਹਾਂ ਮੈਂਟਲ ਕਿਉਂ ਹੋ ਗਏ ਨੇ ਕਿ ਖਾ ਕੇ ਕਹਿੰਦੇ ਜੀ ਫੀਮ, ਜ਼ਿਆਦਾ ਨਸ਼ੇ ਦੇ ਵਿੱਚ ਸੁਖਬੀਰ ਸਿੰਘ ਬਾਦਲ ਤੀਰ ਵਾਂਗੂ ਗੱਲਾਂ ਕੱਢਦੇ ਨੇ ਤੇ ਫਿਰ ਬੋਲੀ ਕੀ ਜਾਂਦੇ ਨੇ ਕੋਈ ਪਤਾ ਨਹੀਂ ਲੱਗਦਾ ਜੀ, ਪਤਾ ਨਹੀਂ ਕੀ ਕਹਿ ਜਾਂਦੇ ਨੇ, ਆਪਦੇ ਆਪ ਦੀ ਦੱਬੀ ਤੁਰੇ ਫਿਰਦੇ ਨੇ। ਤੇ ਇੱਧਰਲੇ ਪਾਸੇ ਕੀ ਹੁੰਦਾ, ਪੰਜਾਬ ਦੇ ਸਾਡੇ ਜਿੰਨੇ ਵੀ ਭੈਣ ਭਰਾ ਉਹਨਾਂ ਨੂੰ ਵੀਡੀਓ ਨੂੰ ਦੇਖਦੇ ਨੇ, ਉਹਨਾਂ ਦੇ ਉੱਤੇ ਬੜੀ ਚੰਗੀ ਤਰ੍ਹਾਂ ਮਰ ਕੇ ਮਜ਼ਾਕ ਬਣਾ ਦਿੰਦੇ ਆ। ਤੇ ਸੁਖਬੀਰ ਸਿੰਘ ਬਾਦਲ ਅੱਜ ਕੱਲ੍ਹ ਇੱਕ ਮਜ਼ਾਕ ਵੀ ਬਣੇ ਹੋਏ ਨੇ। ਐਸੇ ਕਰਕੇ ਮੈਂ ਸ਼ੁਰੂ ਤੋਂ ਕਿਹਾ ਕਿ ਸੁਖਬੀਰ ਸਿੰਘ ਬਾਦਲ ਮੈਂਟਲੀ ਐਬਸੈਂਟ ਨਹੀਂ ਤਾਂ ਹੋਰ ਕੀ ਹੈ, ਕਿਉਂਕਿ ਸੁਖਬੀਰ ਬਾਦਲ ਆਪਣੇ ਪਿਓ ਨੂੰ ਪਿਤਾ ਸਮਾਨ ਦੱਸ ਰਿਹਾ, ਕੀ ਗੱਲ ਉਹਦੇ ਪਿਤਾ ਨਹੀਂ ਹੈਗੇ? ਔਰ ਦੂਜੇ ਪਾਸੇ ਮਜੀਠੀਏ ਬਾਰੇ ਪੁੱਠਾ ਸਿੱਧਾ ਜਿਹਾ ਬੋਲ ਰਿਹਾ। ਔਰ ਤੀਜਾ ਨੰਬਰ ਕਹਿੰਦਾ ਸਾਡੀ ਅਕਾਲੀ ਦਲ ਪਾਰਟੀ ਨੂੰ ਕਹਿੰਦਾ ਪਾਕਿਸਤਾਨ ਭਜਾ ਦਿਓ, ਅੱਧਿਆਂ ਨੂੰ ਭਾਈ ਤੁਸੀਂ ਕਹਿੰਦਾ ਨੇਪਾਲ ਭਜਾ ਦਿਓ, ਇੱਥੇ ਨਹੀਂ ਖੜਨਾ ਚਾਹੀਦਾ, ਕੋਈ ਰਹਿਣਾ ਨਹੀਂ ਚਾਹੀਦਾ। ਇਹ ਸੁਖਬੀਰ ਸਿੰਘ ਬਾਦਲ ਦੇ ਬੋਲ ਨੇ। ਮੈਂ ਤੁਹਾਡੇ ਨਾਲ ਹਰ ਖਬਰ ਕੋਈ ਵੀ ਨੇਤਾ ਉਹ ਸਾਂਝੀ ਜ਼ਰੂਰ ਕਰੂੰਗਾ, ਕਿਉਂਕਿ ਅਸਲੀਅਤ ਕੀ ਹੈ ਨਾ, ਆਹੀ ਹੈ। ਪੰਜਾਬ ਨੂੰ ਚਲਾਉਣ ਦੀ ਗੱਲ ਕਰਦੇ ਨੇ ਤੇ ਆਪ ਦਾ ਸੰਤੁਲਨ ਇਹਨਾਂ ਦਾ ਆਪਦਾ ਵਿਗੜਿਆ ਪਿਆ। ਤਾਂ ਇਹਨਾਂ ਗੱਲਾਂ ਤੇ ਤੁਸੀਂ ਕੀ ਕਹਿੰਦੇ ਹੋ, ਕਮੈਂਟ ਜ਼ਰੂਰ ਕਰਨੇ, ਮੈਂ ਤੁਹਾਡੇ ਜਵਾਬ ਦੇਵਾਂਗਾ। ਤੇ ਜਿੰਨੇ ਵੀ ਭੈਣ ਭਰਾ ਨਵੇਂ ਚੈਨਲ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।
ਰਾਣਾ ਜਿਹੜਾ ਕਿ ਕਬੱਡੀ ਦਾ ਖਿਲਾੜੀ ਸੀਗਾ, ਉਹਦਾ ਕਤਲ ਹੋ ਜਾਂਦਾ ਹੈ, ਸਰੇਆਮ ਗੋਲੀਆਂ ਮਾਰ ਕੇ ਉਹਨੂੰ ਕਤਲ ਕੀਤਾ ਜਾਂਦਾ ਹੈਗਾ ਵੈ। ਉਹਦੇ ਦੋਸਤ ਨੇ ਉਹਦੇ ਕਤਲ ਨੂੰ ਲੈ ਕੇ ਵੱਡੇ ਵੱਡੇ ਖੁਲਾਸੇ ਕੀਤੇ ਕਿ ਜਿੱਥੇ ਉਹਨੇ ਮੈਚ ਖੇਲਣ ਜਾਣਾ ਸੀ, ਉਸ 'ਤੇ ਜਾਣ ਤੋਂ ਪਹਿਲੇ ਉਹਨੂੰ ਤਕਰੀਬਨ ਕੋਈ ਦੋ ਸੌ ਢਾਈ ਸੌ ਫੋਨ ਜਿਹੜਾ ਵਾ ਆਇਆ ਸੀਗਾ। ਔਰ ਉਸ ਨਾਲੇ ਜਿਸ ਤਰ੍ਹਾਂ ਉਹਨੂੰ ਮਾਰਿਆ ਗਿਆ ਵਾ, ਉਹਦੇ ਮੂੰਹ ਦੇ ਉੱਤੇ ਅਗਰ ਕੱਪੜਾ ਨਾ ਪਾਇਆ ਹੁੰਦਾ ਤੇ ਜਿੰਨਾ ਬਹਾਦਰ ਦਲੇਰ ਜਵਾਨ ਸੀਗਾ, ਉਹਨੂੰ ਮਾਰਨਾ ਮੁਸ਼ਕਲ ਸੀਗਾ। ਉਹਨੂੰ ਉਹਦੇ ਮੂੰਹ 'ਤੇ ਕੱਪੜਾ ਪਾ ਕੇ ਉਹਨੂੰ ਮਾਰਿਆ ਗਿਆ ਵਾ। ਜਿਸ ਤਰ੍ਹਾਂ ਉਹਦੀ ਕੰਡੀਸ਼ਨ ਸੀਗੀ, ਤੁਸੀਂ ਦੇਖ ਸਕਦੇ ਕਿ ਕਿੰਨਾ ਉਹਨਾਂ ਨੂੰ ਦਿਲੀ ਦੁੱਖ ਹੈ ਔਰ ਯਕੀਨਨ ਉਹਨਾਂ ਦੇ ਘਰ ਵਾਲੇ ਜਿਹੜੇ, ਉਹਦੇ ਚਾਹੁਣ ਵਾਲੇ ਜਿਹੜੇ ਆ, ਉਹਨਾਂ ਸਭ ਨੂੰ ਇਸ ਖਬਰ ਦੇ ਨਾਲ ਬਹੁਤ ਵੱਡਾ ਸਦਮਾ ਲੱਗਾ ਹੈ। ਦੂਜੇ ਪਾਸੇ ਸੁਖਬੀਰ ਸਿੰਘ ਬਾਦਲ ਨੂੰ ਲੈ ਕੇ ਜਿਹੜੀ ਖਬਰ ਆ ਰਹੀ ਹੈ, ਉਹ ਇਹ ਹੈ ਕਿ ਆਪਣਾ ਜ਼ਿਹਨੀ ਤਵਾਜ਼ਨ ਜਿਹੜਾ ਵਾ ਉਹ ਖੋ ਚੁੱਕੇ ਆ, ਕਿਉਂਕਿ ਉਹ ਆਪਣੇ ਹੀ ਪਾਰਟੀ ਦੇ ਲੋਕਾਂ ਨੂੰ ਮੰਦਾ ਚੰਗਾ ਬੋਲਣ ਦੇ ਆ। ਵੀਡੀਓ ਦੇ ਵਿੱਚ ਵੀ ਤੁਸੀਂ ਸੁਣਿਆ ਕਿ ਉਹ ਆਪਣੇ ਪਿਤਾ ਨੂੰ ਪਿਤਾ ਸਮਾਨ ਕਹਿ ਰਹੇ ਸੀਗੇ, ਜਦ ਕਿ ਉਹਨਾਂ ਦਾ ਆਪਣਾ ਪਿਤਾ ਹੀ ਹੈ, ਪਿਤਾ ਸਮਾਨ ਨਹੀਂ ਹੈ। ਔਰ ਦੂਜੇ ਪਾਸੇ ਉਹ ਕਹਿੰਦੇ ਸੀਗੇ ਕਿ ਜਿੰਨੇ ਵੀ ਅਕਾਲੀ ਦਲ ਦੇ ਵਰਕਰ ਹੈ, ਉਹਨਾਂ ਨੂੰ ਪਾਕਿਸਤਾਨ ਭੇਜ ਦੇਵੋ ਜਾਂ ਉਹਨਾਂ ਨੂੰ ਬੰਗਲਾਦੇਸ਼ ਭੇਜ ਦੇਵੋ। ਇਸ ਤਰ੍ਹਾਂ ਦੀਆਂ ਉਹ ਚੀਜ਼ਾਂ ਜਿਹੜੀਆਂ ਬੋਲਣ ਡਏ ਹੈਗੇ ਆ, ਕਿਉਂਕਿ ਉਹਨਾਂ ਦੇ ਦਿਮਾਗ ਦੇ ਉੱਤੇ ਇਸ ਚੀਜ਼ ਦਾ ਬੜਾ ਅਸਰ ਹੋਇਆ ਹੈ। ਹਾਲੀਆ ਇਲੈਕਸ਼ਨ ਜਿਹੜੇ ਹੋਏ ਹੈ ਔਰ ਜਿਹੜੇ ਨਤਾਇਜ ਆਏ ਹੈ ਔਰ ਜਿਹੜੀ ਆਉਣ ਵਾਲੀ ਸਿਚੁਏਸ਼ਨ ਹੈਗੀ ਹੈ, ਅਗਲੀ ਸੂਰਤ ਹਾਲ ਹੈ, ਉਸ ਨੂੰ ਲੈ ਕੇ ਉਹਨਾਂ ਦਾ ਦਿਮਾਗ ਜਿਹੜਾ ਵਾ ਉਹ ਹਿੱਲ ਚੁੱਕਿਆ ਹੈਗਾ ਵਾ, ਕੰਟਰੋਲ ਨਹੀਂ ਰਿਹਾ ਹੈਗਾ, ਕਿਉਂਕਿ ਉਹ ਜਿਸ ਟਾਈਮ ਸਟੇਜ ਦੇ ਉੱਤੇ ਆਉਂਦੇ ਆ ਤੇ ਨਸ਼ਾ ਕਰਕੇ ਆਉਂਦੇ ਹੈਗੇ ਆ, ਜਿਹੜਾ ਕਿ ਪੰਜਾਬ ਦੇ ਲੋਕ ਕਹਿੰਦੇ ਹੈਗੇ ਆ ਕਿ ਇਹ ਜਦੋਂ ਵੀ ਸਟੇਜ 'ਤੇ ਆ ਕੇ ਭਾਸ਼ਣ ਦਿੰਦੇ ਆ, ਨਸ਼ਾ ਕਰਕੇ ਦਿੰਦੇ ਹੈਗੇ, ਇਸ ਲਈ ਤੇ ਇਸ ਤਰ੍ਹਾਂ ਦੀਆਂ ਮੰਦੀਆਂ ਚੰਗੀਆਂ ਗੱਲਾਂ ਜਿਹੜੀਆਂ ਬੋਲਦੇ ਹੈਗੇ ਆ। ਬਾਕੀ ਵੀਰੋ, ਤੁਹਾਡਾ ਕੀ ਕਹਿਣਾ ਸੀਗਾ ਇਸ ਵੀਡੀਓ ਬਾਰੇ, ਕਮੈਂਟਸ ਕਰਕੇ ਲਾਜ਼ਮੀ ਦੱਸਿਓ। ਰੱਖਿਓ ਆਪਣਾ ਢੇਰ ਸਾਰਾ ਖਿਆਲ, ਮਿਲਾਂਗੇ ਅਗਲੀ ਵੀਡੀਓ ਦੇ ਨਾਲ। ਅੱਲਾ ਹਾਫਿਜ਼।